ਅੱਜ ਲੱਜਾਂ ਵਰਗੇ ਵਾਲਾਂ ਨੂੰ ਦਿਲ ਬੰਨ੍ਹ ਕੇ ਬੰਨ੍ਹਿਆ ਸੀ, ਤੈਨੂੰ ਸਦੀਆਂ ਲਈ ਤੋਰਨ ਨੂੰ ਦਿਲ ਮੇਰਾ ਔਖਾ ਮੰਨਿਆ ਸੀ। ਕਿੱਥੇ ਤਾਂ ਅਸੀਂ ਸ਼ਗਨ ਮਨਾਉਣੇ ਚਾਵਾਂ ਨਾਲ, ਸਿਹਰੇ ਲਾਉਣੇ, ਕੱਲੇ ਕੱਲੇ ਜੀਅ ਨੂੰ ਰੋਗ ਉਮਰਾਂ ਦੇ ਲਾ ਗਿਆ ਏ, ਜਾਂਦਾ ਜਾਂਦਾ ਜਨਮਾਂ ਲਈ ਸਾਰਾ ਜੁਗ ਰਵਾ ਗਿਆ ਏ। ਪੁੱਤ ਅੱਜ ਤੁਹਾਡਾ ਅੰਤਿਮ ਸੰਸਕਾਰ ਸੀ, ਮੇਰੇ ਸੋਹਣੇ ਪੁੱਤ ਨੂੰ ਮੈਂ ਕਦੇ ਤੱਤੀ ਵਾ ਨਾ ਲੱਗਣ ਦਿੱਤੀ ਸੀ, ਉਸੇ ਮੇਰੇ ਸੋਹਣੇ ਪੁੱਤ ਨੂੰ ਮੈਂ ਬਲਦੀ ਚਿਖਾ ਦੇ ਹਵਾਲੇ ਕਰ ਦਿੱਤਾ। ਮੈਂ ਉਹ ਮਨਹੂਸ ਘੜੀਆਂ ਸਾਰੀ ਉਮਰ ਨਹੀਂ ਭੁੱਲ ਸਕਦੀ ਤੇ ਨਾ ਇਹਨਾਂ ਹਕੂਮਤਾਂ ਨੂੰ ਭੁੱਲਣ ਦੇਵਾਂਗੀ। ਪੁੱਤ ਇਨਸਾਫ ਦੀ ਜੰਗ ਅਸੀਂ ਜਾਰੀ ਰੱਖਾਂਗੇ। ਦੱਸ ਦਈਏ ਕਿ ਉਨੱਤੀ ਮਈ ਨੂੰ ਸਿੱਧੂ ਮੂਸੇਵਾਲਾ ਦੀ ਮੌਤ ਨੂੰ ਦੋ ਸਾਲ ਪੂਰੇ ਹੋ ਚੁੱਕੇ ਹਨ ਤੇ ਅੱਜ ਸਿੱਧੂ ਮੂਸੇਵਾਲੇ ਦਾ ਸੰਸਕਾਰ ਕੀਤਾ ਗਿਆ ਸੀ ਤੇ ਮਾਤਾ Charan Kaur ਵੱਲੋਂ ਅੱਜ ਦੇ ਦਿਨ ਹੀ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ। ਮਾਤਾ Charan Kaur ਵੱਲੋਂ ਸੰਸਕਾਰ ਵਾਲੇ ਦਿਨ ਬੜੇ ਹੀ ਪਿਆਰ ਨਾਲ ਆਪਣੇ ਪੁੱਤ ਦਾ ਜੂੜਾ ਕੀਤਾ ਗਿਆ ਸੀ। ਅੱਖਾਂ ਵਿੱਚ ਹੰਝੂ ਲੈ ਕੇ ਇੱਕ ਵਾਰ ਮਾਂ ਨੇ ਫਿਰ ਤੋਂ ਪੁੱਤ ਦਾ ਜੂੜਾ ਕੀਤਾ ਸੀ ਤੇ ਅੱਜ ਹੀ ਮਾਂ ਨੂੰ ਉਹ ਦਿਨ ਇੱਕ ਵਾਰ ਫਿਰ ਤੋਂ ਯਾਦ ਆ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਭਾਵੁਕ ਬੋਲ ਸਾਂਝੇ ਕੀਤੇ ਗਏ। ਉਨੱਤੀ ਮਈ ਨੂੰ ਵੀ ਸਿੱਧੂ ਮੂਸੇਵਾਲਾ ਦੀ ਹਵੇਲੀ ਵੀ ਤਪਦੀ ਧੁੱਪ ਵਿੱਚ ਵੀ ਫੈਨਸ ਪਹੁੰਚੇ ਸੀ ਤੇ ਸਿੱਧੂ ਨੂੰ ਵੱਖ-ਵੱਖ ਤਰੀਕੇ ਨਾਲ ਟ੍ਰਿਬਿਊਟ ਵੀ ਦੇ ਰਹੇ ਸੀ। ਤੇ ਅੱਜ ਦੇ ਦਿਨ ਯਾਨੀ ਕਿ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਜਿਸ ਤੇ ਹਰ ਇੱਕ ਦੀ ਅੱਖ ਰੋਈ ਸੀ ਤੇ ਅੱਜ ਮਾਂ ਵੱਲੋਂ ਉਸ ਦਿਨ ਨੂੰ ਯਾਦ ਕਰਕੇ ਫਿਰ ਇਹ ਭਾਵੁਕ ਬੋਲ ਸਾਂਝੇ ਕੀਤੇ ਗਏ ਹਨ। ਮਾਂ ਵੱਲੋਂ ਸੰਸਕਾਰ ਵਾਲੇ ਦਿਨ ਪੁੱਤ ਆਪਣੇ ਪੁੱਤ ਦਾ ਅੱਖਾਂ ਵਿੱਚ ਹੰਝੂ ਲੈ ਕੇ ਜੂੜਾ ਕੀਤਾ ਗਿਆ ਸੀ, ਜਿਸ ਦਿਨ ਨੂੰ ਯਾਦ ਕਰਕੇ ਅੱਜ ਮਾਂ ਨੇ ਭਾਵੁਕ ਬੋਲ ਸਾਂਝੇ ਕੀਤੇ ਨੇ। ਅੱਜ ਵੀ ਉਹ ਦਿਨ ਨੂੰ ਯਾਦ ਕਰਕੇ ਹਰ ਕੋਈ ਭਾਵੁਕ ਹੋ ਜਾਂਦਾ ਹੈ। ਅੱਜ ਲੱਜਾਂ ਵਰਗੇ ਵਾਲਾਂ ਨੂੰ ਦਿਲ ਬੰਨ੍ਹ ਕੇ ਬੰਨ੍ਹਿਆ ਸੀ, ਤੈਨੂੰ ਸਦੀਆਂ ਲਈ ਤੋਰਨ ਨੂੰ ਦਿਲ ਮੇਰਾ ਔਖਾ ਮੰਨਿਆ ਸੀ। ਕਿੱਥੇ ਤਾਂ ਅਸੀਂ ਸ਼ਗਨ ਮਨਾਉਣੇ ਚਾਵਾਂ ਨਾਲ, ਸਿਹਰੇ ਲਾਉਣੇ, ਕੱਲੇ ਕੱਲੇ ਜੀਅ ਨੂੰ ਰੋਗ ਉਮਰਾਂ ਦੇ ਲਾ ਗਿਆ ਏ, ਜਾਂਦਾ ਜਾਂਦਾ ਜਨਮਾਂ ਲਈ ਸਾਰਾ ਜੁਗ ਰਵਾ ਗਿਆ ਏ। ਪੁੱਤ ਅੱਜ ਤੁਹਾਡਾ ਅੰਤਿਮ ਸੰਸਕਾਰ ਸੀ, ਮੇਰੇ ਸੋਹਣੇ ਪੁੱਤ ਨੂੰ ਮੈਂ ਕਦੇ ਤੱਤੀ ਵਾ ਨਾ ਲੱਗਣ ਦਿੱਤੀ ਸੀ, ਉਸੇ ਮੇਰੇ ਸੋਹਣੇ ਪੁੱਤ ਨੂੰ ਮੈਂ ਬਲਦੀ ਚਿਖਾ ਦੇ ਹਵਾਲੇ ਕਰ ਦਿੱਤਾ। ਮੈਂ ਉਹ ਮਨਹੂਸ ਘੜੀਆਂ ਸਾਰੀ ਉਮਰ ਨਹੀਂ ਭੁੱਲ ਸਕਦੀ ਤੇ ਨਾ ਇਹਨਾਂ ਹਕੂਮਤਾਂ ਨੂੰ ਭੁੱਲਣ ਦੇਵਾਂਗੀ। ਪੁੱਤ ਇਨਸਾਫ ਦੀ ਜੰਗ ਅਸੀਂ ਜਾਰੀ ਰੱਖਾਂਗੇ। ਦੱਸ ਦਈਏ ਕਿ ਉਨੱਤੀ ਮਈ ਨੂੰ ਸਿੱਧੂ ਮੂਸੇਵਾਲਾ ਦੀ ਮੌਤ ਨੂੰ ਦੋ ਸਾਲ ਪੂਰੇ ਹੋ ਚੁੱਕੇ ਹਨ ਤੇ ਅੱਜ ਸਿੱਧੂ ਮੂਸੇਵਾਲੇ ਦਾ ਸੰਸਕਾਰ ਕੀਤਾ ਗਿਆ ਸੀ ਤੇ ਮਾਤਾ Charan Kaur ਵੱਲੋਂ ਅੱਜ ਦੇ ਦਿਨ ਹੀ ਭਾਵੁਕ ਪੋਸਟ ਸਾਂਝੀ ਕੀਤੀ ਗਈ ਹੈ। ਮਾਤਾ Charan Kaur ਵੱਲੋਂ ਸੰਸਕਾਰ ਵਾਲੇ ਦਿਨ ਬੜੇ ਹੀ ਪਿਆਰ ਨਾਲ ਆਪਣੇ ਪੁੱਤ ਦਾ ਜੂੜਾ ਕੀਤਾ ਗਿਆ ਸੀ। ਅੱਖਾਂ ਵਿੱਚ ਹੰਝੂ ਲੈ ਕੇ ਇੱਕ ਵਾਰ ਮਾਂ ਨੇ ਫਿਰ ਤੋਂ ਪੁੱਤ ਦਾ ਜੂੜਾ ਕੀਤਾ ਸੀ ਤੇ ਅੱਜ ਹੀ ਮਾਂ ਨੂੰ ਉਹ ਦਿਨ ਇੱਕ ਵਾਰ ਫਿਰ ਤੋਂ ਯਾਦ ਆ ਗਿਆ, ਜਿਸ ਤੋਂ ਬਾਅਦ ਉਹਨਾਂ ਵੱਲੋਂ ਇਹ ਭਾਵੁਕ ਬੋਲ ਸਾਂਝੇ ਕੀਤੇ ਗਏ। ਉਨੱਤੀ ਮਈ ਨੂੰ ਵੀ ਸਿੱਧੂ ਮੂਸੇਵਾਲਾ ਦੀ ਹਵੇਲੀ ਵੀ ਤਪਦੀ ਧੁੱਪ ਵਿੱਚ ਵੀ ਫੈਨਸ ਪਹੁੰਚੇ ਸੀ ਤੇ ਸਿੱਧੂ ਨੂੰ ਵੱਖ-ਵੱਖ ਤਰੀਕੇ ਨਾਲ ਟ੍ਰਿਬਿਊਟ ਵੀ ਦੇ ਰਹੇ ਸੀ। ਤੇ ਅੱਜ ਦੇ ਦਿਨ ਯਾਨੀ ਕਿ ਇਕੱਤੀ ਮਈ ਦੋ ਹਜ਼ਾਰ ਬਾਈ ਨੂੰ ਸਿੱਧੂ ਮੂਸੇਵਾਲੇ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਜਿਸ ਤੇ ਹਰ ਇੱਕ ਦੀ ਅੱਖ ਰੋਈ ਸੀ ਤੇ ਅੱਜ ਮਾਂ ਵੱਲੋਂ ਉਸ ਦਿਨ ਨੂੰ ਯਾਦ ਕਰਕੇ ਫਿਰ ਇਹ ਭਾਵੁਕ ਬੋਲ ਸਾਂਝੇ ਕੀਤੇ ਗਏ ਹਨ। ਮਾਂ ਵੱਲੋਂ ਸਸਕਾਰ ਵਾਲੇ ਦਿਨ ਪੁੱਤ ਆਪਣੇ ਪੁੱਤ ਦਾ ਅੱਖਾਂ ਵਿੱਚ ਹੰਝੂ ਲੈ ਕੇ ਜੂੜਾ ਕੀਤਾ ਗਿਆ ਸੀ, ਜਿਸ ਦਿਨ ਨੂੰ ਯਾਦ ਕਰਕੇ ਅੱਜ ਮਾਂ ਨੇ ਭਾਵੁਕ ਬੋਲ ਸਾਂਝੇ ਕੀਤੇ ਨੇ। ਅੱਜ ਵੀ ਉਹ ਦਿਨ ਨੂੰ ਯਾਦ ਕਰਕੇ ਹਰ ਕੋਈ ਭਾਵੁਕ ਹੋ ਜਾਂਦਾ ਹੈ।